ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੂਜੀ ਦੀ ਖੀਰ ਬਣਾਵਾਂਗੇ ਤੇ ਆਹ ਅਖਰੋਟ ਤੇ ਬਦਾਮ ਹੈ, ਇਹਨਾਂ ਨੂੰ ਆਪਾਂ ਕੁੱਟਾਂਗੇ ਇਹ 'ਚ ਪਾ ਕੇ ਮਾਮ ਦਸਤੇ ਲੱਕੜ ਦੇ 'ਚ। ਪਹਿਲਾਂ ਆਪਾਂ ਬਦਾਮ ਕਰੜੇ ਥੋੜ੍ਹੇ ਜਿਹੇ, ਪਹਿਲਾਂ ਇਹ ਕੁੱਟਾਂਗੇ। ਹੁਣ ਬਦਾਮ ਕੁੱਟ ਲਏ ਤੇ ਹੁਣ ਆਪਾਂ ਅਖਰੋਟ ਕੁੱਟਾਂਗੇ। ਲਓ, ਆਪਾਂ ਅਖਰੋਟ ਵੀ ਕੁੱਟ ਲਏ, ਆਪਾਂ ਇਹ ਵੀ ਇਹਦੇ ਵਿੱਚ ਪਾ ਲਾਂਗੇ। ਤੇ ਆਹ ਦਾਖਾਂ ਵੀ ਹੈ ਤੇ ਆਹ ਇਲਾਇਚੀਆਂ ਵੀ ਹੈ। ਤੇ ਆਪਾਂ ਅੱਧਾ ਸਮਾਨ ਪਹਿਲਾਂ ਪਾਵਾਂਗੇ, ਅੱਧਾ ਬਾਅਦ ਚ ਪਾਵਾਂਗੇ, ਵੀ ਰੀਝਦੀ ਚ ਪਾਵਾਂਗੇ ਅੱਧਾ ਅੱਧਾ ਫੇਰ ਆਪਾਂ ਉੱਤੋਂ ਲਾਹ ਕੇ ਪਾਵਾਂਗੇ। ਆਹ ਸੂਜੀ ਹੈ, ਸੌ ਕੁ ਗ੍ਰਾਮ ਸੂਜੀ ਹੈ। ਆਹ ਖੋਪੇ ਦਾ ਬੁਰਾਦਾ ਹੈ, ਪੰਜਾਹ ਕੁ ਗ੍ਰਾਮ ਇਹ ਹੈਗਾ। ਤੇ ਆਪਾਂ ਹੁਣ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਵੱਡਾ ਚਮਚਾ ਘਿਓ ਦਾ ਪਾਵਾਂਗੇ, ਦੇਸੀ ਘਿਓ ਹੈਗਾ। ਜੋ ਘਿਓ ਗਰਮ ਹੋ ਗਿਆ, ਆਪਾਂ ਸੂਜੀ ਪਾ ਦਿਆਂਗੇ। ਤੇ ਜ਼ਿਆਦਾ ਬਰਾਊਨ ਨਹੀਂ ਕਰਦੇ ਆਪਾਂ, ਥੋੜ੍ਹੀ ਜਿਹੀ ਬਸ ਥੋੜ੍ਹੀ ਜਿਹੀ ਭੁੰਨਣੀ ਹੈ। ਇਹ ਪਾ ਕੇ ਤੋਂ ਥੋੜ੍ਹਾ ਚਿਰ ਤੇ ਨਾਲ ਦੀ ਨਾਲ ਲਾ ਦਿਆਂਗੇ ਫਿਰ ਆਪਾਂ। ਹੁਣ ਆਪਾਂ ਪਾਵਾਂਗੇ ਸੂਜੀ। ਜ਼ਿਆਦਾ ਅੱਗ ਨਹੀਂ ਬਾਲਦੇ ਆਪਾਂ ਸੂਜੀ, ਜ਼ਿਆਦਾ ਬਰਾਊਨ ਨਹੀਂ ਕਰਨੀ। ਲਓ, ਇੱਕ ਡੇਢ ਮਿੰਟ ਹੋ ਗਿਆ ਬਣ ਸੂਜੀ ਭੁੱਜਦੀ ਨੂੰ, ਤਾਂ ਆਪਾਂ ਹੁਣ ਲਾਹ ਲਾਂਗੇ।
ਇਹਦੇ ਚੋਂ ਆਪਾਂ ਇਹ 'ਚ ਕੱਢ ਲਾਂਗੇ। ਕੜਾਹੀ ਆਪਾਂ ਮਾੜੀ ਜਿਹੀ ਸਾਫ਼ ਕਰਕੇ ਫਿਰ ਆਪਾਂ ਦੁੱਧ ਗਰਮ ਕਰ ਲਾਂਗੇ, ਵਿੱਚ ਧਰ ਦਿਆਂਗੇ ਚੁੱਲ੍ਹੇ ਤੇ। ਕੜਾਹੀ ਸਾਫ਼ ਕਰ ਲਿਆਂਦੀ ਤੇ ਹੁਣ ਆਪਾਂ ਦੁੱਧ ਪਾਵਾਂਗੇ ਵਿੱਚ। ਕਿਲੋ ਦੁੱਧ ਹੈ, ਪਹਿਲਾਂ ਆਪਾਂ ਗਰਮ ਕਰਕੇ ਰੱਖਿਆ ਸੀ ਇਹ। ਹੁਣ ਆਪਾਂ ਦੁੱਧ ਨੂੰ ਇਹਨੂੰ ਕਾੜ੍ਹੀ ਚੱਲਾਂਗੇ, ਹਜੇ ਤਾਂ ਗਰਮ ਨਹੀਂ ਹੋਣ ਲੱਗਿਆ। ਫਰਿੱਜ ਚੋਂ ਕੱਢਿਆ ਸੀ ਦੁੱਧ ਤੇ ਜਦੋਂ ਕੱਢਣ ਲੱਗ ਪਿਆ ਦੁੱਧ, ਉਦੋਂ ਜੋ ਸੱਤ ਸੌ ਗ੍ਰਾਮ, ਸੱਤ ਕੁ ਸੌ ਗ੍ਰਾਮ ਰਹਿ ਗਿਆ, ਉਦੋਂ ਆਪਾਂ ਵਿੱਚ ਸੂਜੀ ਪਾਵਾਂਗੇ। ਸਾਰਾ ਜੋ ਜੋ ਗਾੜਾ ਹੋ ਗਿਆ ਪੂਰਾ। ਲਓ, ਹੁਣ ਦੁੱਧ ਗਰਮ ਹੋਣਾ ਸ਼ੁਰੂ ਹੋ ਗਿਆ ਤੇ ਜਦੋਂ ਪੂਰਾ ਗਾੜਾ ਹੋ ਗਿਆ ਫਿਰ ਆਪਾਂ ਸੂਜੀ ਪਾ ਦਿਆਂਗੇ। ਜਦੋਂ ਸੱਤ ਸੌ ਜਾਂ ਸਾਢੇ ਸੱਤ ਸੌ ਰਹਿ ਗਿਆ, ਉਦੋਂ ਆਪਾਂ ਵੇਖੇ ਨਾਲ ਵੀ ਪਾਵਾਂਗੇ ਸੂਜੀ ਤੇ ਬਾਕੀ ਦਾ ਸਮਾਨ ਆਪਾਂ ਫਿਰ ਬਾਅਦ ਚ ਪਾਵਾਂਗੇ। ਵੀਹ ਪੱਚੀ ਮਿੰਟ ਲੱਗ ਹੀ ਜਾਣਗੇ। ਆਪਣਾ ਦੁੱਧ ਕੋ ਸੁੱਕ ਗਿਆ, ਪਾਈਆ ਦੇ ਨੇੜੇ ਸੁੱਕ ਗਿਆ ਦੁੱਧ ਤੇ ਹੁਣ ਆਪਾਂ ਸੂਜੀ ਪਾਵਾਂਗੇ। ਸੂਜੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਰਿੰਨਾਂਗੇ। ਵੀਹ ਪੱਚੀ ਮਿੰਟ ਹੋ ਗਏ ਦੁੱਧ ਪਾਏ ਨੂੰ। ਇਹਨੂੰ ਆਪਾਂ ਚੰਗੀ ਤਰ੍ਹਾਂ ਰਿੰਨ ਕੇ ਤੇ ਬਾਕੀ ਦਾ ਸਮਾਨ ਫਿਰ ਆਪਾਂ ਬਾਅਦ ਚ ਪਾਵਾਂਗੇ। ਲਓ, ਹੁਣ ਆਪਾਂ ਖੋਪੇ ਦਾ ਬਰਾਦਾ ਪਾਵਾਂਗੇ।
ਆਪਾਂ ਖੰਡ ਵੀ ਨਾਲ ਹੀ ਪਾ ਦਿਆਂਗੇ। ਖੰਡ ਦਾ ਪਾਣੀ ਵੀ ਸੁਕਾਵਾਂਗੇ, ਫਿਰ ਹੌਲੀ ਹੌਲੀ ਸੁੱਕੂਗਾ ਪਾਣੀ। ਹੁਣ ਆਪਾਂ ਅੱਧੇ ਅੱਧੇ ਬਦਾਮ ਤੇ ਕਾਜੂ ਕੁੱਟੇ ਹੋਏ ਪਾਵਾਂਗੇ ਤੇ ਦਾਖਾਂ ਪਾਵਾਂਗੇ ਅੱਧੀਆਂ। ਅਖਰੋਟ ਤੇ ਬਦਾਮ ਇਹ ਭੁੱਲ ਗਈ ਸੀ। ਤੇ ਹੁਣ ਆਪਾਂ ਇਲਾਇਚੀਆਂ ਪਾਵਾਂਗੇ। ਜਦੋਂ ਖੰਡ ਦਾ ਪਾਣੀ ਥੋੜ੍ਹਾ ਸੁੱਕ ਗਿਆ, ਫਿਰ ਆਪਾਂ ਪੰਜ ਪੰਜ ਸੱਤ ਮਿੰਟਾਂ ਨੂੰ ਲਾਹ ਲਾਂਗੇ। ਲਓ, ਦਸ ਮਿੰਟ ਹੋ ਗਏ ਆਪਣੇ ਸਾਰੇ ਸਮਾਨ ਪਾਏ ਨੂੰ, ਖੰਡ ਖੁੰਡ, ਤੇ ਹੁਣ ਸਭ ਖੀਰ ਬਣ ਗਈ ਹੈ ਤੇ ਆਪਾਂ ਲਾਵਾਂਗੇ। ਹੁਣ ਆਪਾਂ ਇਸ ਕੌਲੇ 'ਚ ਕੱਢ ਲਾਂਗੇ ਕੱਚ ਦੇ 'ਚ। ਲਓ, ਆਪਾਂ ਕੌਲੇ 'ਚ ਕੱਢ ਲਈਏ ਕੱਚ ਦੇ 'ਚ, ਤੇ ਹੁਣ ਅਖਰੋਟ ਤੇ ਬਦਾਮ ਤੇ ਦਾਖਾਂ ਉੱਤੇ ਪਾਵਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ ਖੀਰ ਆਪਣੀ ਸੂਜੀ ਦੀ। ਠੰਡੀ ਕਰਕੇ ਤੁਹਾਨੂੰ ਖਾ ਕੇ ਦਿਖਾਵਾਂਗੇ, ਟੇਸਟ ਕਰਕੇ। ਗਰਮ ਹੈਗੀ, ਬਹੁਤ ਵਧੀਆ ਬਣੀ ਹੈ ਖੀਰ, ਬਹੁਤ ਵਧੀਆ ਬਣੀ ਹੈ, ਬਹੁਤ ਟੇਸਟੀ ਬਣੀ ਹੈਗੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।